ਮੀਟਿੰਗ ਤੋਂ ਪਹਿਲਾਂ ਕਿਸਾਨਾਂ ਦਾ ਪ੍ਰਦਰਸ਼ਨ ਜਾਰੀ ਹੈ। ਮੀਟਿੰਗ ਤੋਂ ਪਹਿਲਾਂ ਦੱਸ ਦਈਏ ਕਿ Mohali ਦੇ ਵਿੱਚ ਕਿਸਾਨ ਜੁਟੇ ਨੇ। SYL ਦੀ ਮੀਟਿੰਗ ਦਾ ਵਿਰੋਧ ਕੀਤਾ ਜਾ ਰਿਹਾ ਹੈ। ਅੱਜ Chandigarh ਦੇ ਤਾਜ ਹੋਟਲ ਦੇ ਵਿੱਚ ਸ਼ਾਮ ਨੂੰ 4 ਵਜੇ ਇਹ ਮੀਟਿੰਗ ਹੋਣ ਜਾ ਰਹੀ ਹੈ। ਪੰਜਾਬ ਹਰਿਆਣਾ ਦੇ CM ਦੇ ਵਿਚਾਲੇ ਇਹ ਮੀਟਿੰਗ ਹੈ, ਤਾਂ ਕੇਂਦਰੀ ਜਲ ਮੰਤਰੀ ਗਜੇਂਦਰ ਸ਼ੇਖਾਵਤ ਵੀ ਉੱਥੇ ਪਹੁੰਚਣਗੇ। ਉਹਨਾਂ ਕਹਿ ਲਈਏ ਕਿ ਉਹਨਾਂ ਦੀ ਅਗਵਾਈ ਦੇ ਵਿੱਚ ਇਹ ਬੈਠਕ ਹੋ ਰਹੀ ਹੈ ਔਰ ਇਸ ਦੀ ਜ਼ਿੰਮੇਵਾਰੀ ਜਿਹੜੀ ਹੈ ਉਹਨਾਂ ਨੂੰ ਹੀ ਸੌਂਪੀ ਗਈ ਹੈ ਕੇਂਦਰ ਦੇ ਵੱਲੋਂ। ਤਾਂ ਕੇਂਦਰ ਜਲ ਮੰਤਰੀ ਨੇ ਗਜੇਂਦਰ ਸ਼ੇਖਾਵਤ ਜਿਹੜੇ ਕਿ ਅਗਵਾਈ ਕਰ ਰਹੇ ਨੇ ਬੈਠਕ ਦੀ। ਇਸ ਤੋਂ ਪਹਿਲਾਂ ਵੀ ਬੈਠਕਾਂ ਹੋ ਚੁੱਕੀਆਂ ਨੇ ਔਰ ਇਸ ਤੋਂ ਪਹਿਲਾਂ ਵੀ ਇਨਸਟਰਕਸ਼ਨਸ ਜਿਹੜੀ ਹੈ ਉਹ ਸੁਪਰੀਮ ਕੋਰਟ ਦੇ ਵੱਲੋਂ ਦਿੱਤੀਆਂ ਜਾ ਚੁੱਕੀਆਂ ਨੇ ਕਿ ਬੈਠ ਕੇ ਮਸਲਾ ਹੱਲ ਕੀਤਾ ਜਾਵੇ, ਪਰ ਕਿਸੇ ਪਾਸੇ ਵੀ ਕਹਿ ਸਕਦੇ ਕਿ ਕੋਈ ਗੱਲ ਜਿਹੜੀ ਹੈ ਸਿਰੇ ਲੱਗਦੀ ਹੋਈ ਨਜ਼ਰ ਨਹੀਂ ਆ ਰਹੀ। ਦੋਨਾਂ ਸਟੇਟ ਦਾ ਆਪੋ ਆਪਣਾ ਪੱਖ ਹੈ, ਪਰ ਇਸੇ ਦੇ ਵਿਚਾਲੇ ਬੇਹੱਦ ਅਹਿਮ ਹੈ ਕਿ ਅੱਜ ਇਸ ਮੀਟਿੰਗ ਤੋਂ ਪਹਿਲਾਂ ਕਿਸਾਨ ਜਿਹੜੇ ਨੇ ਉਹ ਵਿਰੋਧ ਕਰ ਰਹੇ ਨੇ। ਕਿਸਾਨਾਂ ਨੇ ਇਹ ਪ੍ਰੈਸ ਕਾਨਫਰੰਸ ਕਰਕੇ ਐਲਾਨ ਕੀਤਾ ਸੀ। ਤਾਂ ਇਸੇ ਦੇ ਵਿਚਾਲੇ ਸਿੱਧਾ ਰੁਖ ਕਰਦੇ ਹਾਂ, ਅਮਨ ਭਾਰਦਵਾਜ ਮੇਰੇ ਸਹਿਯੋਗੀ ਲਾਈਵ ਮੌਜੂਦ ਨੇ। ਅਮਨ, ਕੀ ਕੁਝ ਤਸਵੀਰ ਹੈ, ਕਿੰਨੀ ਕੁ ਗਿਣਤੀ ਦੇ ਵਿੱਚ ਕਿਸਾਨ ਪਹੁੰਚੇ ਨੇ ਔਰ ਕੀ ਕੁਝ ਅੱਗੇ ਦਾ ਪ੍ਰੋਗਰਾਮ ਇਹਨਾਂ ਨੇ ਤੈਅ ਕੀਤਾ ਹੈ?
ਵੱਲੋਂ ਪੰਜ ਕਿਸਾਨ ਜਥੇਬੰਦੀਆਂ, ਬਲਵੀਰ ਸਿੰਘ ਰਾਜੇਵਾਲ ਅਤੇ ਹੋਰ ਕਿਸਾਨ ਜਿਹੜੇ ਆਗੂ ਨੇ, ਉਹਨਾਂ ਦੀ ਅਗਵਾਈ 'ਚ ਇਕੱਠ ਕੀਤਾ ਜਾ ਰਿਹਾ ਹੈ। ਤਸਵੀਰਾਂ ਦਾਰਾ ਚੌਕ ਦੀਆਂ, ਜਿੱਥੇ ਤੁਹਾਨੂੰ ਕਿਸਾਨ ਨਜ਼ਰ ਆਣਗੇ, ਹੱਥ 'ਚ ਬੈਨਰ ਫੜੀ, ਸੈਂਟਰਲ ਟੀਮ ਗੋ ਬੈਕ, ਇਹ ਹੱਥਾਂ 'ਚ ਬੈਨਰ ਫੜੇ ਹੋਏ ਨੇ। ਔਰ ਆ ਦੇਖੋ, "Review Punjab Water Accords, Save Punjab from destruction", ਤਾਂ ਤਮਾਮ ਜਿਹੜੇ ਨਾਅਰੇਬਾਜ਼ੀ ਹੈ ਉਹ ਕੀਤੀ ਵੀ ਜਾ ਰਹੀ ਹੈ ਔਰ ਹੱਥ 'ਚ ਤਖਤੀਆਂ ਫੜ ਕੇ, ਬੈਨਰ ਫੜ ਕੇ ਵਿਰੋਧ ਕੀਤਾ ਜਾ ਰਿਹਾ ਹੈ। ਔਰ ਖਾਸ ਕਰਕੇ ਇਹ SYL ਨੂੰ, ਕਿਉਂਕਿ SYL ਦੀ ਅੱਜ ਮੀਟਿੰਗ ਹੈ, ਤਾਂ ਉਸ ਮੀਟਿੰਗ ਦੇ ਅੰਦਰ ਇਹ ਕਿਸਾਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਪਾਣੀ ਪੰਜਾਬ ਦਾ ਹੈ ਤਾਂ ਉਸ ਤੇ ਬੈਠਕ ਕਿਉਂ? ਔਰ ਖਾਸ ਕਰਕੇ ਇਹਨਾਂ ਦਿਨਾਂ ਦੇ ਅੰਦਰ ਪੰਜਾਬ ਨੂੰ ਇੱਕ ਤਰੀਕੇ ਦੇ ਨਾਲ ਛੇੜਿਆ ਜਾ ਰਿਹਾ, ਉਕਸਾਇਆ ਜਾ ਰਿਹਾ ਔਰ ਇਹ ਵਿਰੋਧ ਕਰਨ ਲਈ ਕਿਸਾਨ ਇੱਥੇ ਪਹੁੰਚੇ ਹੋਏ ਨੇ। ਕਿਹੜੀ ਜਗ੍ਹਾ ਤੋਂ ਆਏ ਹੋ ਤੁਸੀਂ ਔਰ ਕਿਉਂ ਵਿਰੋਧ ਕਿਉਂ ਕਰ ਰਹੇ ਹੋ ਇਹ ਜਿਹੜਾ?
ਲੁਧਿਆਣਾ ਡਿਸਟ੍ਰਿਕਟ ਤੋਂ ਆਏ ਹਾਂ ਜੀ।
ਜੀ, ਤੁਸੀਂ ਕਹਿ ਰਹੇ ਹੋ SYL ਜਿਹੜੀ ਹੈ ਅੱਜ ਦੀ ਮੀਟਿੰਗ ਨਹੀਂ ਹੋਣੀ ਚਾਹੀਦੀ?
ਨਹੀਂ ਹੋਣੀ ਚਾਹੀਦੀ, ਕਿਉਂਕਿ ਪੰਜਾਬ ਕੋਲ ਵਾਧੂ ਪਾਣੀ ਨਹੀਂ ਵੀ ਉਹ ਦੇ ਸਕੇ ਕਿਸੇ ਨੂੰ ਹੁਣ, ਕਿਉਂਕਿ ਪੰਜਾਬ ਜਦੋਂ ਹੜ੍ਹ ਆਉਂਦੇ ਨੇ ਉਹ ਡੁੱਬ ਜਾਂਦਾ, ਜਦੋਂ ਸੋਕਾ ਪੈਂਦਾ ਉਦੋਂ ਵੀ ਪੰਜਾਬ ਨੂੰ ਕੋਈ ਪੁੱਛਦਾ ਨਹੀਂ। ਇਸ ਕਰਕੇ ਜਿਹੜਾ ਪੰਜਾਬ ਹੈ, ਇਹਦੇ ਜਿਹੜਾ ਇਹ ਸਮਝੌਤਾ ਇਹ ਦੁਬਾਰਾ ਰਿਵਿਊ ਹੋਣਾ ਚਾਹੀਦਾ।
ਗੈਰ ਸੰਵਿਧਾਨਕ ਹੈ ਨਾ ਇਹ। ਜੇ ਇਹ ਜੋ ਮੀਟਿੰਗ ਅੱਜ ਹੋ ਰਹੀ ਹੈ ਨਾ, ਇਹ ਗੈਰ ਸੰਵਿਧਾਨਕ ਹੈ, ਕਿਉਂਕਿ ਨਾ ਤਾਂ ਇਹਦੇ ਵਿੱਚ ਪੰਜਾਬ ਤੋਂ ਇਲਾਵਾ ਨਾ ਤਾਂ ਸੈਂਟਰ ਦਖਲ ਦੇ ਸਕਦਾ, ਨਾ ਸੁਪਰੀਮ ਕੋਰਟ, ਕਿਉਂਕਿ ਇਹ ਜਿਹੜਾ ਸਟੇਟ ਸਬਜੈਕਟ ਹੈ, ਇਹ ਪੰਜਾਬ ਦੇ ਪਾਣੀ ਨੇ, ਪੰਜਾਬ ਨੇ ਦੇਖਣਾ ਹੈ ਕਿ ਸਾਡੇ ਕੋਲ ਕਿੰਨਾ ਪਾਣੀ ਬਚਿਆ ਤੇ ਜਿਹੜਾ ਆਪਣੀਆਂ ਲੋੜਾਂ ਪੂਰੀਆਂ ਕਰਕੇ ਜਿਹੜਾ ਵਾਧੂ ਪਾਣੀ ਹੈ ਉਹ ਦੂਜੀਆਂ ਸਟੇਟਾਂ ਨੂੰ ਦਿੱਤਾ ਜਾ ਸਕਦਾ। ਕੋਈ ਕਿਸੇ ਸਟੇਟ ਦਾ ਵਿਰੋਧ ਨਹੀਂ ਹੈ ਇੱਥੇ, ਹਿਮਾਚਲ ਦਾ ਨੂੰ ਜਾਂ ਰਾਜਸਥਾਨ ਦਾ ਅਸੀਂ ਕੋਈ ਵਿਰੋਧ ਨਹੀਂ ਕਰਦੇ। ਇਹ ਆ ਵੀ ਪਹਿਲਾਂ ਆਪਣੀਆਂ ਲੋੜਾਂ ਪੂਰੀਆਂ ਪੰਜਾਬ ਕਰੂਗਾ, ਜਿਹੜਾ ਬਚਦਾ ਪਾਣੀ ਆ ਉਹ ਦਿੱਤਾ ਜਾਊਗਾ। ਤੇ ਇਸ ਕਰਕੇ ਜਿਹੜੀ ਅੱਜ ਕੇਂਦਰੀ ਟੀਮ ਆ ਰਹੀ ਆ, ਉਹਨੂੰ ਗੋ ਬੈਕ ਕਹਿਣ ਵਾਸਤੇ ਇੱਥੇ ਅੱਜ ਇਕੱਠੇ ਹੋਏ ਆ ਕਿ ਕੇਂਦਰੀ ਜਿਹੜੀ ਟੀਮ ਅੱਜ ਆਈ ਆ ਉਹ ਵਾਪਸ ਜਾਵੇ, ਅਸੀਂ ਬੈਠ ਕੇ ਦੇਖ ਲਾਂਗੇ ਕਿ ਸਾਡੇ ਕੋਲ ਪਾਣੀ ਕਿੰਨਾ ਕਿੰਨਾ ਅਸੀਂ ਬਾਹਰਲੇ ਸਟੇਟਾਂ ਨੂੰ ਦੇਣਾ ਆ। ਪਹਿਲਾਂ ਜਿਹੜਾ ਆ ਸਟੇਟ ਦਾ ਜਿਹੜਾ ਮਾਲਕ ਉਹ ਤੈਅ ਹੋਵੇ ਕਿ ਮਾਲਕ ਕੌਣ ਆ। ਪੰਜਾਬ ਦੇ ਲੋਕ ਪੰਜਾਬ ਦੇ ਪਾਣੀਆਂ ਦੇ ਮਾਲਕ ਹੈ, ਉਹ ਸੋਚਣਗੇ, ਨਾ ਕਿ ਸੈਂਟਰ ਦੀ ਜਿਹੜੀ ਅੱਜ ਟੀਮ ਆਈ ਆ, ਨਾ ਕਿ ਉਹ ਸੋਚੇ ਕਿ ਕਿਸ ਤਰ੍ਹਾਂ ਕਰਨਾ ਹੈ।
ਪਰ ਉਹ ਸੁਪਰੀਮ ਕੋਰਟ ਦਾ ਹਵਾਲਾ ਦਿੰਦੇ ਨੇ ਕਿ ਸੁਪਰੀਮ ਕੋਰਟ ਦੇ ਅੰਦਰ ਕਿਹਾ ਗਿਆ, ਉਹਨਾਂ ਨੇ ਕਿਹਾ ਕਿ ਟੀਮ ਭੇਜੀ ਜਾਏ ਤਾਂ ਸਰਵੇ ਕੀਤਾ ਜਾਏ, ਉਸ ਡਾਇਰੈਕਸ਼ਨ ਦਾ ਹਰਿਆਣਾ ਵੀ ਹਵਾਲਾ ਦਿੰਦਾ ਹੈ।
ਨਹੀਂ, ਦੇਖੋ, ਸਰਵੇ ਤਾਂ ਤਾਂ ਹੀ ਹੋਊਗਾ ਨਾ। ਸਰਵੇ ਦਾ ਜਿਹੜਾ ਅਸਲ 'ਚ ਕੀ ਹੈਗਾ ਆ ਵੀ ਸੈਂਟਰ ਸਰਕਾਰ ਨੇ ਜੋ ਕੁਝ ਵੀ ਪੰਜਾਬ, ਜਿਹੜੀ ਸਰਕਾਰ ਪੰਜਾਬ 'ਚ ਬਣਦੀ ਆ, ਉਹ ਸੈਂਟਰ ਦੇ ਜਾ ਕੇ ਥੱਲੇ ਲਾ ਕੇ ਕੰਮ ਕਰਦੀ ਹੈ। ਇਹ ਪੰਜਾਬ ਸਰਕਾਰ ਦੇ ਕੋਲੋਂ ਵੋਟਾਂ ਦੀ ਖਾਤਰ ਇਸ ਕਰਕੇ ਇਹ ਉਹ ਅੰਡਰ ਪ੍ਰੈਸ਼ਰ ਜਿਹੜੀਆਂ ਪੰਜਾਬ ਸਰਕਾਰ ਜਿਹੜੀ ਆ ਉਹ ਕੰਮ ਕਰਦੀ ਆ ਸੈਂਟਰ ਤੇ। ਤੇ ਜਿਹੜਾ ਸਾਡਾ ਵਿਰੋਧ ਇਹ ਹੈਗਾ ਆ ਵੀ ਜੇ ਚੁਣੇ ਹੋਏ ਮੈਂਬਰ ਭੇਜੇ ਆ, 92 ਮੈਂਬਰ ਪੰਜਾਬ ਦੇ ਲੋਕਾਂ ਨੇ ਚੁਣ ਕੇ ਭੇਜੇ ਸੀ, ਉਹਨਾਂ ਨੂੰ ਵਿਰੋਧ ਕਰਨਾ ਚਾਹੀਦਾ। ਪਹਿਲਾਂ ਪੰਜਾਬ ਨੂੰ ਪਾਣੀ, ਪੰਜਾਬ ਵਾਸਤੇ ਪਾਣੀ ਜਿਹੜਾ ਪੂਰਾ ਕਰਨਾ ਚਾਹੀਦਾ ਆ। ਤੇ ਜੇ
ਤੁਸੀਂ ਜਿਵੇਂ ਇਸ ਮਸਲੇ ਤੇ ਇੱਥੇ ਬੈਠ ਕੇ ਵਿਰੋਧ ਪ੍ਰਦਰਸ਼ਨ ਕਰੋਗੇ ਔਰ ਜਦੋਂ ਤੱਕ ਇਸ ਤੇ ਕੋਈ ਗੱਲ ਨਹੀਂ ਕਰਦਾ ਜਾਂ ਸੈਂਟਰ ਟੀਮ ਆ ਕੇ ਗੱਲ ਨਹੀਂ ਕਰਦੀ ਤੁਹਾਡੇ ਨਾਲ, ਉਦੋਂ ਤੱਕ ਵਿਰੋਧ ਪ੍ਰਦਰਸ਼ਨ ਕਰੋਗੇ?
ਨਹੀਂ, ਦੇਖੋ, ਅਸੀਂ ਇਹਦਾ ਜਿਹੜਾ ਮੈਮੋਰੈਂਡਮ ਆ ਉਹ ਅੱਜ ਦਿਆਂਗੇ ਤੇ ਇਸ ਤੋਂ ਅਸੀਂ ਥੋੜੇ ਸਮੇਂ ਬਾਅਦ ਜਦੋਂ ਸਾਰੇ ਮੈਂਬਰ ਇੱਥੋਂ ਇਕੱਠੇ ਹੋ ਜਾਣਗੇ, Chandigarh ਨੂੰ ਚਾਲੇ ਪਾਵਾਂਗੇ। ਜਿੱਥੇ ਸਾਨੂੰ ਰੋਕਿਆ ਜਾਏਗਾ ਉੱਥੇ ਅਸੀਂ ਬੈਠ ਜਾਵਾਂਗੇ, ਕਿਉਂਕਿ ਅੱਜ ਇੱਕ ਤਰਾਸਦੀ ਇਹਦੀ ਇਹ ਵੀ ਹੈ ਕਿ ਅੱਜ ਇੱਕ ਬਹੁਤ ਵੱਡਾ ਮਹਾਨ ਦਿਨ ਹੈ, ਸ਼ਹੀਦਾਂ ਜਾਪ।
ਤੁਸੀਂ ਜਾਪ ਵੀ ਕਰ ਰਹੇ ਸੀ ਮੈਂ
ਹਾਂ, ਕਿਉਂਕਿ ਅੱਜ ਦਾ ਜਿਹੜਾ ਜਾਪ ਕਰਨਾ ਬਹੁਤ ਜ਼ਰੂਰੀ ਆ। ਸ਼੍ਰੀ ਅਕਾਲ ਤਖਤ ਸਾਹਿਬ ਤੋਂ ਇਹ ਵੀ ਆ ਕਿ 10 ਮਿੰਟ ਹਰ ਇੱਕ ਨੇ ਜਾਪ ਕਰਨਾ ਹੈ। ਇਸ ਕਰਕੇ ਸਾਰੇ ਸੰਗਤਾਂ ਬੜੇ ਜਾਪ ਕਰਦੀਆਂ ਆ। ਅੱਜ ਦਾ ਜਿਹੜਾ ਦਿਨ ਆ ਉਹ ਇਸੇ ਕਰਕੇ ਚੁਣਿਆ ਗਿਆ ਕਿ ਜਿਹੜੇ ਸਾਡੇ ਪੰਜਾਬ ਦੇ ਲੋਕ ਹੈਗੇ ਆ ਉਹ ਸਾਰੇ ਅੱਜ ਸ਼ਹੀਦਾਂ ਦਾ ਦਿਨ ਮਨਾ ਰਹੇ ਆ ਤੇ ਕੇਂਦਰੀ ਇੱਕ ਟੀਮ ਜਿਹੜੀ ਆ ਉਹ ਇੱਥੇ ਆ ਕੇ ਪੰਜਾਬ ਦੇ ਪਾਣੀਆਂ ਤੇ ਡਾਕਾ ਮਾਰਨ ਜਾ ਰਹੀ ਹੈ, ਇਸ ਕਰਕੇ ਵਿਰੋਧ ਹੋ ਰਿਹਾ।
ਠੀਕ ਹੈ, ਤਾਂ ਇਹ ਤਸਵੀਰ ਹੈ ਦਾਰਾ ਚੌਂਕ Mohali ਦੀ ਔਰ ਇੱਥੋਂ Chandigarh ਬਾਰਡਰ ਹੈ, ਉੱਥੇ ਨਾਲ ਹੀ ਹੈ Chandigarh ਬਾਰਡਰ ਜਿਹੜਾ ਹੈ ਉਹ ਵਿਰੋਧ ਪ੍ਰਦਰਸ਼ਨ ਜਾ ਕੇ ਕੀਤਾ ਜਾਏਗਾ। ਤੇ ਇਸ ਵੇਲੇ ਬਲਬੀਰ ਸਿੰਘ ਰਾਜੇਵਾਲ ਹੋਣੀ ਸਾਡੇ ਨਾਲ ਨੇ।
ਯਾਰ, ਮੈਂ ਬਿਮਾਰ ਹਾਂ, ਮੈਨੂੰ ਪਾਣੀ ਪੀ ਲੈਣ ਦੇ।
ਪਾਣੀ ਪੀ ਲਓ ਰਾਜੇਵਾਲ ਜੀ, ਨਾਲ ਇਹ ਵੀ ਦੱਸ ਦਿਓ ਕਿ ਪਾਣੀਆਂ ਤੇ ਵਿਰੋਧ ਤੁਸੀਂ ਕਰ ਰਹੇ ਹੋ, ਸੈਂਟਰਲ ਟੀਮ ਤੇ ਮੰਗ ਕੀ ਹੈ ਕਿ ਕਿਆ ਸਰਵੇ ਨਾ ਹੋਵੇ, ਮੀਟਿੰਗ ਹੀ ਨਾ ਹੋਵੇ ਜਾਂ ਪਾਣੀਆਂ ਦੇ ਨਾਲ ਕਿਸਾਨਾਂ ਨੂੰ ਪਹਿਲਾਂ ਕੰਸਲਟ ਕਰਨਾ ਚਾਹੀਦਾ ਹੈ?
ਦੇਖੋ, ਇਹ ਟੀਮ ਉਸ ਵੇਲੇ ਆਈ ਹੈ ਜਦੋਂ ਕੱਲ ਪ੍ਰਧਾਨ ਮੰਤਰੀ ਨੇ ਬਾਲ ਦਿਵਸ ਮਨਾ ਕੇ ਜੈਕਾਰੇ ਛੱਡੇ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਕੱਲ ਤਾਂ ਜੈਕਾਰੇ ਛੱਡੇ, ਅੱਜ ਸਾਨੂੰ ਚਿੜਾਉਣ ਵਾਸਤੇ SYL ਦੀ ਟੀਮ ਭੇਜਤੀ। ਇਹ SYL ਇੱਕ ਐਸਾ ਸੇਹ ਦਾ ਤੱਕੜਾ ਹੈ ਜਿਹਦੇ ਹੇਠਾਂ ਬਹੁਤ ਖੂਨ ਵਹਿ ਚੁੱਕਾ। ਪਿੱਛੇ ਜਦੋਂ SYL ਦਾ ਸੇਹ ਦਾ ਤੱਕੜਾ ਗੱਡਿਆ, ਉਹਦੇ ਬਾਅਦ ਹਾਲਾਤ ਖਰਾਬ ਹੋਏ, ਸਾਡੇ ਹਜ਼ਾਰਾਂ ਨੌਜਵਾਨ ਸ਼ਹੀਦ ਹੋ ਗਏ, ਸਾਡੇ ਇੱਥੇ ਆਪਰੇਸ਼ਨ ਬਲੂ ਸਟਾਰ ਹੋਇਆ, ਆਪਰੇਸ਼ਨ ਬਲੈਕ ਥੰਡਰ ਹੋਇਆ, ਦਿੱਲੀ ਦੰਗੇ ਹੋਏ ਤੇ ਕਾਨਪੁਰ ਦੰਗੇ ਹੋਏ, ਬੋਕਾਰੋ ਦੰਗੇ ਹੋਏ, ਇੰਨਾ ਖੂਨ ਵਹਿ ਚੁੱਕਾ। ਭਾਰਤ ਸਰਕਾਰ ਚੰਗੀ ਤਰ੍ਹਾਂ ਸਮਝਦੀ ਹੈ ਵੀ ਇਹੋ ਜਿਹੇ ਸੈਂਸਿਟਿਵ ਇਸ਼ੂ ਨੂੰ ਨਾ ਛੇੜਿਆ ਜਾਏ। ਉਹਨਾਂ ਨੇ ਹੁਣ ਫੇਰ ਇਹਨੂੰ ਛੇੜਨ ਵਾਸਤੇ SYL ਦਾ ਇਸ਼ੂ। ਮੈਨੂੰ ਇੱਕ ਦੱਸਿਓ ਜੀ, ਨਹਿਰ ਜਦੋਂ ਕੋਈ ਨਿਕਲਦੀ ਹੈ, ਇਸੇ ਸਰਕਾਰਾਂ ਨੇ ਤੈਅ ਕੀਤਾ ਹੋਇਆ ਹੈ ਵੀ ਜੇ ਕੋਈ ਨਹਿਰ ਕੱਢਣੀ ਹੈ ਤਾਂ ਪਹਿਲਾਂ ਸੈਂਟਰਲ ਗਰਾਊਂਡ ਵਾਟਰ ਕਮਿਸ਼ਨ ਤੋਂ ਪਰਮਿਸ਼ਨ ਲਓ ਔਰ ਜੇ ਜਿਸ ਸਟੇਟ ਨਾਲ ਸੰਬੰਧਿਤ ਹੈ ਉਹਦੀ ਕੰਸੈਂਟ ਲਓ। ਪੰਜਾਬ ਨੇ ਕੋਈ ਕੰਸੈਂਟ ਦਿੱਤੀ ਹੈ SYL ਕੱਢਣ ਵਾਸਤੇ ਅੱਜ ਤੱਕ? ਸੈਂਟਰਲ ਗਰਾਊਂਡ ਵਾਟਰ ਕਮਿਸ਼ਨ ਤੋਂ ਪਰਮਿਸ਼ਨ ਲਈ ਹੈ? ਜੇ ਹਰਿਆਣਾ ਆਪਣੇ ਤੌਰ ਤੇ ਕੋਈ ਆਪਣੀ ਜ਼ਮੀਨ ਪੱਟੀ ਜਾਂਦਾ, ਉਹਨੂੰ ਕੌਣ ਰੋਕ ਸਕਦਾ? ਤੇ ਜਾਂ ਇਲੀਗਲ ਕੰਮ ਉਹ ਕਰਦੇ ਨੇ, ਕਰੀ ਜਾਣ, ਸਾਡੀ ਸਿਹਤ ਤੇ ਕੋਈ ਅਸਰ ਨਹੀਂ ਇਸ ਕਰਕੇ। ਪਰ ਦੂਸਰੀ ਗੱਲ ਇਹ ਵੀ ਹੈ ਵੀ ਪਿਛਲੇ ਹਫਤੇ ਹੀ ਭਾਰਤ ਸਰਕਾਰ ਨੇ ਜਿਹੜਾ ਵਾਟਰ ਰਿਸੋਰਸਿਸ ਦਾ ਸਟੇਟ ਮਿਨਿਸਟਰ ਹੈ, ਉਹਨੇ ਪਾਰਲੀਮੈਂਟ 'ਚ ਕਿਹਾ ਵੀ ਪੰਜਾਬ ਦਾ ਪਾਣੀ ਕ੍ਰਿਟੀਕਲ ਸਟੇਜ ਤੇ ਪਹੁੰਚ ਗਿਆ। ਇੱਥੇ 100 ਮੀਟਰ ਤੋਂ ਬਾਅਦ ਜਿਹੜਾ ਪਾਣੀ ਹੈ ਉਹਦੇ ਵਿੱਚ ਨਾਈਟ੍ਰੇਟਸ ਨੇ, ਉਹਦੇ ਵਿੱਚ ਫਾਸਫੇਟਸ ਨੇ, ਲੈਡ ਹੈ।
ਕਿਹਨਾਂ ਨੇ ਕਿਹਾ ਹੈ? ਕੇਂਦਰੀ ਮੰਤਰੀ
ਕੇਂਦਰੀ water resources minister, state water resources, ਨਹੀਂ, ਸ਼ੇਖਾਵਤ ਤੋਂ ਛੋਟਾ, ਉਹਨੇ ਉੱਥੇ ਪਾਰਲੀਮੈਂਟ ਦੇ ਵਿੱਚ ਅਨਾਉਂਸ ਕੀਤਾ ਹੈ।
Gajendra Singh. ਅੱਛਾ, ਠੀਕ ਹੈ, ਸਟੇਟ, ਠੀਕ ਹੈ।
ਉਹਨੇ ਕਿਹਾ ਬੜਾ ਕ੍ਰਿਟੀਕਲ ਸਟੇਜ ਤੇ ਪਹੁੰਚ ਗਿਆ ਪੰਜਾਬ ਦਾ ਪਾਣੀ ਤੇ ਅਸੀਂ ਦਖਲ ਨਹੀਂ ਦੇ ਸਕਦੇ ਕਿਉਂਕਿ ਇਹ ਜਿਹੜਾ ਪਾਣੀ ਹੈ ਸਟੇਟ ਸਬਜੈਕਟ ਹੈ ਕਨਸਟੀਟਿਊਸ਼ਨ 'ਚ, ਸੂਬੇ ਦੀ ਸਰਕਾਰ ਨੂੰ ਇਹਦੀ ਚਿੰਤਾ ਕਰਨੀ ਚਾਹੀਦੀ ਹੈ। ਹੁਣ ਜੇ ਪਾਣੀ ਸਟੇਟ ਸਬਜੈਕਟ ਹੈ, ਤੁਸੀਂ ਇਹਦੇ ਵਿੱਚ ਦਖਲ ਦੇਣ ਵਾਸਤੇ ਕਿਉਂ ਬਾਰ-ਬਾਰ ਆਉਂਦੇ ਹੋ ਜੀ? ਅਸੀਂ ਕਹਿੰਦੇ ਹਾਂ ਵੀ ਕਨਸਟੀਟਿਊਸ਼ਨ 'ਚ ਸੈਵਨ ਸ਼ਡਿਊਲ ਦੀ ਸਟੇਟ ਲਿਸਟ ਵਿੱਚ 17 ਨੰਬਰ ਤੇ ਪਾਣੀ ਦਰਜ ਹੈ, it means it's state subject. ਤੁਸੀਂ ਇਹਦੇ 'ਚ ਦਖਲ ਨਹੀਂ ਦੇ ਸਕਦੇ, ਸੁਪਰੀਮ ਕੋਰਟ ਦਖਲ ਨਹੀਂ ਦੇ ਸਕਦੀ। ਇੱਕ ਗੱਲ, ਸੁਪਰੀਮ ਕੋਰਟ ਦੇ ਚੀਫ ਜਸਟਿਸ ਨੂੰ ਮੈਂ ਚਿੱਠੀ ਲਿਖ ਕੇ ਪੁੱਛਿਆ ਵੀ ਜੀ ਮੈਨੂੰ ਦੱਸੋ, ਜੱਜਸ ਦੀ ਤਾਂ ਕੋਈ ਈਗੋ ਨਹੀਂ ਹੁੰਦੀ, ਉਹਨਾਂ ਤੇ ਕਨਸਟੀਟਿਊਸ਼ਨ ਔਰ ਕਾਨੂੰਨ ਨੂੰ ਦੇਖ ਕੇ ਇਨਸਾਫ ਦੇਣਾ ਹੁੰਦਾ। ਜੇ ਜੱਜਸ ਇੱਕ ਤਰਫਾ ਸੁਣ ਕੇ ਹੀ SYL SYL ਕਰੀ ਜਾਣ, ਫਿਰ ਕੀ ਇਨਸਾਫ ਹੋਏਗਾ? ਮੈਨੂੰ ਇਹ ਵੀ ਦੱਸਿਆ ਜਾਏ, ਸੁਪਰੀਮ ਕੋਰਟ ਦੱਸੇ ਕੋਈ ਇੱਕ ਕੇਸ ਸੁਪਰੀਮ ਕੋਰਟ ਦਾ ਅੱਜ ਤੱਕ ਆਜ਼ਾਦੀ ਤੋਂ ਬਾਅਦ ਇੱਕ ਕੇਸ ਕਿਸੇ ਨਾਨ ਰਾਈਪੇਰੀਅਨ ਸਟੇਟ ਨੂੰ ਉਹਨਾਂ ਨੇ ਪਾਣੀ ਦਿੱਤਾ ਹੋਵੇ, ਤੇ ਫਿਰ ਪੰਜਾਬ ਨਾਲ ਇਹ ਧੱਕਾ ਕਿਉਂ? ਤੋ ਇਹ ਸਾਰੀਆਂ ਗੱਲਾਂ ਓਪਨਲੀ ਧੱਕਾ ਹੋ ਰਿਹਾ। ਅੱਜ ਅਸੀਂ ਉਹ ਟੀਮ ਦਾ ਵਿਰੋਧ ਕਰਨ ਵਾਸਤੇ ਆਏ ਹਾਂ ਤੇ ਜੇ ਸਰਕਾਰ ਨਹੀਂ ਸੁਣੂਗੀ ਫਿਰ ਅਸੀਂ 18 ਤਾਰੀਖ ਤੋਂ ਮੋਰਚਾ ਲਾ ਰਹੇ ਹਾਂ।
ਤੁਸੀਂ ਮੰਗ ਮੋਰਚਾ ਕਿੱਥੇ ਲਾਉਂਗੇ 18 ਤਰੀਕ?
ਮੋਰਚਾ Chandigarh.
ਔਰ ਮੰਗ ਪੱਤਰ ਜੋ ਜੋ ਤੁਸੀਂ Chandigarh ਦਾ ਵੀ ਮਸਲਾ ਲਿਖਿਆ ਹੈ, ਹੋਰ ਕਿਹੜੇ ਮਸਲੇ ਨੇ?
ਉਹ ਤਿਆਰ ਹਾਂ, Chandigarh 7 ਮਸਲੇ ਨੇ, ਉਹ ਤੁਹਾਨੂੰ ਮੈਮੋਰੰਡਮ ਦੀ ਕਾਪੀ ਦੇ ਦੇਂਗੇ।
ਇੱਕ ਉਹ ਸੁਪਰੀਮ ਕੋਰਟ ਦਾ ਹਵਾਲਾ ਦਿੱਤਾ ਜਾਂਦਾ, ਉਹ ਕਹਿੰਦੇ ਕਿ ਹਰਿਆਣਾ ਨੂੰ ਵੀ ਪਾਣੀ ਜ਼ਰੂਰੀ ਹੈ,
ਉਹ ਹੈ ਜੀ, ਸੁਪਰੀਮ ਕੋਰਟ ਦੇ ਹਵਾਲਾ ਅਸੀਂ ਦਿੱਤਾ ਮੈਮੋਰੰਡਮ 'ਚ, ਅਸੀਂ ਕਿਹੜਾ ਕੋਈ ਹੋਰ ਕਿਸੇ ਦਿੱਤਾ।
ਪਰ ਉਹ ਕਹਿੰਦੇ ਨੇ ਕਿ ਹਰਿਆਣਾ ਨੂੰ ਵੀ ਪਾਣੀ ਜ਼ਰੂਰੀ ਹੈ, ਪ੍ਰਧਾਨ ਮੰਤਰੀ ਕਹਿੰਦੇ ਨੇ।
ਜ਼ਰੂਰ ਦੇਣ ਹਰਿਆਣੇ ਨੂੰ, ਜਮਨਾ ਚਾਹੁੰਦੇ ਦੇਣ, ਸਾਡੇ ਨਾਲ ਹੀ ਲੜਾਉਣਾ ਹੈ।
ਤਾਂ ਬਲਬੀਰ ਸਿੰਘ ਰਾਜੇਵਾਲ ਕਹਿ ਰਹੇ ਨੇ ਕਿ SYL ਦੇ ਲਈ ਪਾਣੀ ਪੰਜਾਬ ਕੋਲ ਨਹੀਂ ਹੈ, ਹਰਿਆਣੇ ਨੂੰ ਜੇਕਰ ਪਾਣੀ ਦੇਣਾ ਹੈ ਤਾਂ ਯਮੁਨਾ ਚੋਂ ਦਿਆ ਜਾਏ। ਔਰ ਤਮਾਮ ਸਿਧਾਂਤ ਨੇ, ਸੁਪਰੀਮ ਕੋਰਟ ਦਾ ਹਵਾਲਾ ਵੀ ਦਿਆ ਜਾ ਰਿਹਾ ਹੈ ਕਿ ਕੋਈ ਵੀ ਇਸ ਤਰੀਕੇ ਦਾ ਕਾਨੂੰਨ ਨਹੀਂ ਹੈ ਕਿ ਪਾਣੀ ਜੇਕਰ ਨਾ ਹੋਵੇ, ਔਰ ਪਾਣੀ ਦੇ ਕ੍ਰਾਈਸਿਸ ਨੂੰ ਸਮਝਣਾ ਚਾਹੀਦਾ ਹੈ, ਪੰਜਾਬ ਦੇ ਕਿਸਾਨਾਂ ਦੇ ਜਿਹੜੇ ਕ੍ਰਾਈਸਿਸ ਨੇ ਉਹਨਾਂ ਨੂੰ ਸਮਝਣਾ ਚਾਹੀਦਾ। ਔਰ ਕੁੱਲ 7 ਮੰਗਾਂ ਨੇ ਜਿਸ ਬਾਬਤ ਮੈਮੋਰੈਂਡਮ ਲਿਖ ਕੇ ਅੱਜ ਮੀਟਿੰਗ ਤੋਂ ਪਹਿਲਾਂ ਉੱਥੇ ਜੋ ਡੈਲੀਗੇਸ਼ਨ ਹੈ ਉਸ ਦੇ ਕੋਲ ਦਿਆ ਜਾਏਗਾ ਕਿਸਾਨਾਂ ਵੱਲੋਂ ਇਹ ਮੈਮੋਰੈਂਡਮ। ਔਰ ਖਾਸ ਕਰਕੇ ਇਹ ਵਿਰੋਧ ਜ਼ਰੂਰ ਹੈ ਕਿ SYL ਤੇ ਪਾਣੀਆਂ ਦੇ ਨਾਲ ਜਾਂ SYL ਨੂੰ ਲੈ ਕੇ ਕੋਈ ਵੀ ਸਮਝੌਤਾ ਕਿਸਾਨ ਨਹੀਂ ਕਰਨਗੇ, ਔਰ ਉਹ ਚਾਹੇ ਮੈਮੋਰੈਂਡਮ ਦੇ ਕੇ ਹੋਵੇ, ਚਾਹੇ ਇੱਥੇ ਸੜਕਾਂ ਤੇ ਬੈਠ ਕੇ ਵਿਰੋਧ ਪ੍ਰਦਰਸ਼ਨ ਕਰਕੇ। ਤੁਸੀਂ ਦੇਖੋ, ਹੱਥਾਂ 'ਚ ਹਰੇ ਰੰਗ ਦੇ ਕਿਸਾਨੀ ਝੰਡੇ ਲੈ ਕੇ ਦਾਰਾ ਚੌਂਕ ਦੇ ਉੱਤੇ Mohali ਇਹ ਕਿਸਾਨ ਬੈਠੇ ਹੋਏ ਨੇ ਔਰ SYL ਦਾ ਵਿਰੋਧ ਹੈ, ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਔਰ ਇਹ ਵੀ ਕਿ ਇਸ ਤੇ ਚਾਹੇ ਉਹ ਕੇਂਦਰ ਦੀ ਟੀਮ ਹੈ, ਚਾਹੇ ਕੋਈ ਮੀਟਿੰਗ ਹੈ, ਉਸ ਦਾ ਬਾਈਕਾਟ ਹੋਣਾ ਚਾਹੀਦਾ ਔਰ ਉਸ ਵਿਰੋਧ ਦੇ ਅੰਦਰ ਹੀ ਉਹਨਾਂ ਨੂੰ ਵਾਪਸ ਜਿਹੜਾ ਹੈ ਉਹ ਜਾਣਾ ਚਾਹੀਦਾ ਹੈ। ਔਰ ਇੱਥੇ ਜਾਪ ਕਿਸਾਨਾਂ ਵੱਲੋਂ ਕੀਤਾ ਜਾ ਰਿਹਾ ਹੈ ਕਿਉਂਕਿ ਸ਼ਹੀਦੀ ਦਿਹਾੜੇ ਜਿਹੜੇ ਨੇ ਉਹ ਹੈ ਉਹਨਾਂ ਦਾ ਦਿਨ ਹੈ। ਇਸ ਦਿਨਾਂ ਦੇ ਅੰਦਰ ਖਾਸ ਕਰਕੇ ਇਹ ਕਿਹਾ ਜਾ ਰਿਹਾ ਕਿ ਇਸ ਤਰੀਕੇ ਦਾ ਇਨੀਸ਼ੀਏਟਿਵ ਕਰਨਾ ਜਾਂ ਬੈਠਕ ਕਰਨਾ, ਮੀਟਿੰਗ ਕਰਨਾ, ਇਹ ਵੀ ਕਿਸਾਨਾਂ ਨੂੰ ਜਾਂ ਪੰਜਾਬ ਨੂੰ ਖਾਸ ਕਰਕੇ ਗਵਾਰ ਨਹੀਂ ਹੈ। ਔਰ ਇਹ ਇਸੀ ਸਾਰੀ ਚੀਜ਼ਾਂ ਨੂੰ ਵੇਖਦੇ ਹੋਏ ਵਿਰੋਧ ਪ੍ਰਦਰਸ਼ਨ ਜਿਹੜਾ ਹੈ ਉਹ ਕਿਸਾਨਾਂ ਵੱਲੋਂ ਕੀਤਾ ਜਾ ਰਿਹਾ ਹੈ ਔਰ ਜਾਪ ਕੀਤਾ ਜਾ ਰਿਹਾ ਹੈ ਬੈਠ ਕੇ।
ਸਤਨਾਮ ਵਾਹਿਗੁਰੂ।
ਇਹ ਤਸਵੀਰਾਂ ਹੈ Mohali ਦੀਆਂ ਔਰ ਕੁਝ ਹੀ ਦੇਰ ਦੇ ਅੰਦਰ ਇੱਥੋਂ Chandigarh ਵੱਲ ਕੂਚ ਕੀਤਾ ਜਾਏਗਾ ਇਹਨਾਂ ਕਿਸਾਨਾਂ ਵੱਲੋਂ। ਪੰਜ ਕਿਸਾਨ ਜਥੇਬੰਦੀਆਂ ਔਰ ਬਾਕੀ ਇਕੱਠ ਲਈ ਵੀ ਜਿਹੜੇ
ਅਮਨ, ਇੱਕ ਚੀਜ਼ ਜ਼ਰੂਰ ਜਾਣਨਾ ਚਾਹਾਂਗੇ ਅਮਨ, ਸਵਾਲ ਇਹ ਕਿ ਕੀ ਇਸੇ ਹੀ ਚੌਕ ਤੇ ਸਿਰਫ ਕਿਸਾਨ ਇੰਨੀ ਗਿਣਤੀ ਦੇ ਵਿੱਚ ਸਾਨੂੰ ਨਜ਼ਰ ਆ ਰਹੇ ਨੇ ਔਰ ਕਿਸ ਤਰੀਕੇ ਦੇ ਨਾਲ ਟ੍ਰੈਫਿਕ ਨੂੰ ਡਾਇਵਰਟ ਕੀਤਾ ਪੁਲਿਸ ਨੇ? ਕਿਉਂਕਿ ਤੁਸੀਂ ਦੱਸ ਰਹੇ ਹੋ ਕਿ ਦਾਰਾ ਚੌਕ ਹੈ ਇਹ, ਬਿਲਕੁਲ ਅਸੀਂ ਜਾਣਦੇ ਹਾਂ ਪਿੱਛੇ ਖਰੜ ਹੈ ਔਰ ਅੱਗੇ 6 ਫੇਸ ਹੈ, ਤਾਂ ਵੈਸੇ ਹੀ ਇਸ ਚੌਕ ਤੇ ਬਹੁਤ ਜ਼ਿਆਦਾ ਟ੍ਰੈਫਿਕ ਰਹਿੰਦੀ ਹੈ। ਹੋਰ ਕਿੰਨੀ ਗਿਣਤੀ ਦੇ ਵਿੱਚ ਕਿਸਾਨ ਨਜ਼ਰ ਆ ਰਹੇ ਨੇ ਜਾਂ ਸਿਰਫ ਇਸੇ ਚੌਕ ਤੇ ਬੈਠੇ ਹੋਏ ਨੇ?
ਦੇਖੋ, ਇੱਕ ਵਾਰ ਤਸਵੀਰ ਜ਼ਰੂਰ ਵਿਖਾ ਦੂੰਗਾ ਕਿ ਇਹ ਦਾਰਾ ਚੌਂਕ ਹੈ ਔਰ ਦੇਖੋ, ਇੱਥੇ ਸਾਹਮਣੇ ਤੁਹਾਨੂੰ Chandigarh ਲਿਖਿਆ ਨਜ਼ਰ ਆਏਗਾ।
ਹੂੰ
ਦਾਰਾ ਚੌਂਕ ਤੋਂ ਜਦੋਂ Chandigarh ਵੱਲ ਨੂੰ ਜਾਂਦੇ ਹੈ, ਜਿੱਥੇ Mohali ਦਾ 6 ਫੇਸ ਹਸਪਤਾਲ ਹੈ, ਸੈਕਟਰ 56, 39 ਤੇ 38 ਵੈਸਟ ਹੈਗਾ, ਇਹ ਉਹ ਸਾਹਮਣੇ ਰੋਡ ਹੈ।
ਹੂੰ
ਇਸੇ ਚੌਂਕ ਤੇ ਕਿਸਾਨ ਬੈਠੇ ਹੋਏ ਨੇ ਔਰ ਇੱਥੋਂ Chandigarh ਦਾ ਰਾਹ ਵੀ ਇਸੀ ਧਰਨੇ ਕਰਕੇ ਬੰਦ ਕੀਤਾ ਗਿਆ। ਐਂਟੀ ਰਾਇਟ ਫੋਰਸ ਤੁਹਾਨੂੰ ਨਜ਼ਰ ਆਏਗੀ, punjab police ਅਤੇ ਅੱਗੇ Chandigarh ਪੁਲਿਸ ਜਿਹੜੀ ਹੈ ਉਹ ਤਾਇਨਾਤ ਹੈ ਬੈਰੀਕੇਡਿੰਗ ਕਰਕੇ, ਤਾਂ ਕਿ ਇਹਨਾਂ ਕਿਸਾਨਾਂ ਨੂੰ ਰੋਕਿਆ ਜਾ ਸਕੇ ਔਰ ਲਾਅ ਐਂਡ ਆਰਡਰ ਜਿਹੜਾ ਹੈ ਉਹ ਡਿਸਟਰਬ ਨਾ ਹੋਵੇ, ਕੋਈ ਅੰਦਰ ਜਾ ਕੇ ਜਿਹੜਾ ਹੈ ਉਹ ਅੰਦਰ Chandigarh ਦੇ ਅੰਦਰ ਦਾਖਲ ਹੋ ਕੇ ਧਰਨਾ ਪ੍ਰਦਰਸ਼ਨ ਨਾ ਹੋਵੇ।
ਹੂੰ
ਔਰ ਇਸ ਰੋਡ ਦੇ ਨਾਲ ਨਾਲ, ਕਿਉਂਕਿ ਦਾਰਾ ਚੌਂਕ ਜਿੱਥੇ ਜਿੱਥੇ ਕਨੈਕਟ ਕਰਦਾ ਹੈ, ਚਾਹੇ ਉਹ ਪਿੱਛੇ SAS ਨਗਰ ਹੈ, Mohali ਦਾ ਦੂਸਰਾ ਪਾਸਾ ਹੈ, ਤਾਂ ਉਹ ਰੋਡ ਵੀ ਜਿਹੜੇ ਨੇ ਉੱਥੇ ਦਾ ਟ੍ਰੈਫਿਕ ਵੀ ਪੁਲਿਸ ਮੋਨੀਟਰ ਕਰ ਰਹੀ ਹੈ। ਹਾਲਾਂਕਿ ਜਿਹੜਾ Chandigarh ਨੂੰ ਇੱਥੋਂ ਰਾਹ ਜਾਂਦਾ, ਕਿਉਂਕਿ ਕਿਸਾਨਾਂ ਨੇ ਇੱਥੇ ਇਕੱਠ ਕਰਕੇ ਇੱਥੇ ਬੈਠ ਕੇ ਫਿਰ Chandigarh ਵੱਲ ਕੂਚ ਕਰਨਾ ਹੈ, ਤਾਂ ਇਸ ਰੋਡ ਦੇ ਟ੍ਰੈਫਿਕ ਨੂੰ ਹੀ ਫਿਲਹਾਲ ਡਾਇਵਰਟ ਕੀਤਾ ਗਿਆ।
ਹੂੰ
ਆਮ ਲੋਕਾਂ ਨੂੰ ਇੱਥੋਂ ਆਉਣ ਜਾਣ ਲਈ ਕੋਈ ਦਿੱਕਤ ਨਾ ਆਏ, ਉਹ ਡਾਇਵਰਟ ਕਰਕੇ ਉਹਨਾਂ ਨੂੰ ਦੱਸਿਆ ਜਾ ਰਿਹਾ ਹੈ। ਔਰ ਕਿਸਾਨਾਂ ਵੱਲੋਂ ਤੁਸੀਂ ਦੇਖੋ ਕਿ ਹੁਣ ਕੂਚ ਕਰਕੇ Chandigarh ਵੱਲ ਨੂੰ ਵਧਿਆ ਜਾ ਰਿਹਾ ਹੈ, ਪਰ Mohali ਦਾ ਇਸ ਚੌਂਕ ਦਾ ਟ੍ਰੈਫਿਕ ਜ਼ਰੂਰ ਡਾਇਵਰਟ ਕੀਤਾ ਗਿਆ ਹੈ।
ਹੂੰ
ਔਰ ਜਿੱਥੇ ਤੱਕ ਇਕੱਠ ਦੀ ਗੱਲ ਹੈ ਤਾਂ ਕਿਸਾਨਾਂ ਦਾ 12 ਵਜੇ ਦਾ ਸੱਦਾ ਸੀਗਾ ਕਿ 12 ਵਜੇ ਇਕੱਠ ਕੀਤਾ ਜਾਏ, ਉਸ ਤੋਂ ਬਾਅਦ ਇਕੱਠ ਇੱਥੇ ਕਰਕੇ ਫਿਰ Chandigarh ਵੱਲ ਨੂੰ ਵਧਿਆ ਜਾਏਗਾ। ਪਰ ਇਕੱਠ ਜਿੰਨਾ ਹੋਇਆ ਹੈ, ਉਸ ਦੇ ਨਾਲ ਹੀ ਹੁਣ ਕਿਸਾਨ ਅੱਗੇ ਵਧ ਰਹੇ ਨੇ ਔਰ ਇਹ ਸਿੰਬੋਲਿਕ ਜ਼ਰੂਰ ਹੈ, ਚਾਹੇ ਇਕੱਠ, ਕਿਉਂਕਿ ਬਲਵੀਰ ਸਿੰਘ ਰਾਜੇਵਾਲ ਦਾ ਇਹ ਕਹਿਣਾ ਹੈ, ਕਿਸਾਨ ਆਗੂਆਂ ਦਾ ਇਹ ਕਹਿਣਾ ਹੈ ਕਿ ਇਕੱਠ ਚਾਹੇ 500 ਬੰਦੇ ਦਾ ਹੋਵੇ, 1000 ਬੰਦੇ ਦਾ ਹੋਵੇ, ਲੇਕਿਨ ਇਹ ਵਿਰੋਧ ਜ਼ਰੂਰ ਹੈ, ਸਿੰਬੋਲਿਕ ਜ਼ਰੂਰ ਹੁੰਦਾ ਹੈ ਕਿ ਕਿਸਾਨ ਇਕੱਠੇ ਹੋ ਕੇ ਜਥੇਬੰਦੀਆਂ, ਪੰਜ ਜਥੇਬੰਦੀਆਂ ਨੇ ਇਕੱਠ ਕਰਕੇ ਜਿਹੜਾ ਹੈ ਉਹ ਵਿਰੋਧ ਪ੍ਰਦਰਸ਼ਨ ਕੀਤਾ ਅਤੇ ਕੇਂਦਰ ਦੀ ਅੱਜ ਦੀ ਬੈਠਕ ਦਾ ਜੋ ਪੰਜਾਬ ਅਤੇ ਹਰਿਆਣੇ ਨਾਲ ਹੈ ਔਰ ਖਾਸ ਕਰਕੇ ਜਿਹੜੀ ਟੀਮ ਆਈ ਹੈ ਉਹਨਾਂ ਦਾ ਇਹ ਵਿਰੋਧ ਪ੍ਰਦਰਸ਼ਨ ਕੀਤਾ ਹੈ ਔਰ ਨਾਅਰੇਬਾਜ਼ੀ ਕੀਤੀ ਹੈ। ਔਰ ਦੂਜੇ ਪਾਸੇ ਤੁਹਾਨੂੰ ਨਜ਼ਰ ਆਏਗਾ ਸੜਕ ਤੇ ਅੱਗੇ ਵੀ ਬੈਰੀਕੇਟਿੰਗ ਜਿਹੜੀ ਹੈ ਉਹ ਪੁਲਿਸ ਵੱਲੋਂ ਕੀਤੀ ਗਈ ਹੈ ਤਾਂ ਕਿ ਕਿਸਾਨ ਉੱਥੋਂ ਬੈਰੀਕੇਟਿੰਗ ਕ੍ਰਾਸ ਨਾ ਕਰਨ। ਔਰ ਜੋ ਰਾਜੇਵਾਲ ਉਹਨਾਂ ਨੇ ਹੁਣ ਗੱਲਬਾਤ ਕੀਤੀ ਹੈ ਗੁਰਜੋਤ, ਉਸ ਅੰਦਰ ਵੀ ਕਿਹਾ ਕਿ ਜਿੱਥੇ ਤੱਕ ਬੈਰੀਕੇਟਿੰਗ ਹੈ ਜਾਂ ਜਿੱਥੇ ਰੋਕਿਆ ਜਾਏਗਾ ਉੱਥੇ ਬੈਠ ਕੇ ਹੀ ਵਿਰੋਧ ਪ੍ਰਦਰਸ਼ਨ ਕਰਨਗੇ ਔਰ ਸ਼ਾਂਤੀਪੂਰਨ ਤਰੀਕੇ ਦੇ ਨਾਲ ਜਾਪ ਕਰਕੇ ਵਿਰੋਧ ਆਪਣਾ ਦਰਜ ਕਰਵਾਉਣਗੇ ਔਰ ਉਸ ਤੋਂ ਬਾਅਦ ਮੈਮੋਰੈਂਡਮ ਦੇ ਕੇ ਇਸ ਧਰਨੇ ਦੇ ਬਾਰੇ ਅੱਗੇ ਸੋਚਿਆ ਜਾਏਗਾ। ਔਰ ਜੇਕਰ ਅੱਜ ਕੋਈ ਇਸ ਬੈਠਕ ਬਾਬਤ ਜਾਂ ਇਹਨਾਂ ਦੇ ਵਿਰੋਧ ਬਾਬਤ ਕੋਈ ਸਿੱਟਾ ਨਹੀਂ ਨਿਕਲਿਆ ਜਾਂ ਨਹੀਂ ਵਿਚਾਰ ਕੀਤਾ ਗਿਆ ਸਰਕਾਰ ਵੱਲੋਂ ਜਾਂ ਐਡਮਿਨਿਸਟ੍ਰੇਸ਼ਨ ਵੱਲੋਂ, ਕੇਂਦਰ ਦੀ SYL ਤੇ ਖਾਸ ਕਰਕੇ ਜੋ ਇੱਕ ਕਸ਼ਮਕਸ਼ ਚੱਲੀ ਹੈ ਤਾਂ ਕਿਸਾਨਾਂ ਨੂੰ ਨਹੀਂ ਧਿਆਨ 'ਚ ਰੱਖਿਆ ਗਿਆ, ਤਾਂ 18 ਤਰੀਕ ਨੂੰ, 18 ਜਨਵਰੀ ਨੂੰ ਜਿਹੜਾ ਹੈ ਉਹ ਪੱਕੇ ਤੌਰ ਤੇ ਮੋਰਚਾ ਲਗਾਇਆ ਜਾਏਗਾ। ਇਹ ਬਲਵੀਰ ਸਿੰਘ ਰਾਜੇਵਾਲ ਉਹਨਾਂ ਦਾ ਕਹਿਣਾ ਹੈ। ਔਰ ਹੱਥਾਂ 'ਚ ਬੈਨਰ ਫੜ ਕੇ ਤੁਸੀਂ ਦੇਖੋ ਕਿ ਇਸ ਬਾਬਤ ਵਿਰੋਧ ਕੀਤਾ ਜਾ ਰਿਹਾ ਹੈ। ਅਲੱਗ-ਅਲੱਗ ਝੰਡੇ ਜਥੇਬੰਦੀਆਂ ਨੇ ਹੱਥ 'ਚ ਫੜੇ ਹੋਏ ਨੇ ਔਰ ਨਾਲ ਪੁਲਿਸ ਜ਼ਰੂਰ ਐਸਕੌਰਟ ਕਰ ਰਹੀ ਹੈ ਤਾਂ ਕਿ ਕਿਸਾਨ ਜਿਹੜੇ ਨੇ ਉਹ ਅੱਗੇ ਨਾ ਵਧਣ, ਕੋਈ ਬੈਰੀਕੇਟਿੰਗ ਨਾ ਟੁੱਟੇ, ਆਮ ਲੋਕ ਜੇ ਕੋਈ ਇੱਥੇ ਸ਼ਾਮਲ ਨੇ ਜਾਂ ਕਿਸਾਨ ਸ਼ਾਮਲ ਨੇ ਤਾਂ ਉਹਨਾਂ ਨੂੰ ਵੀ ਕੋਈ ਸੱਟ ਇਸ ਤਰੀਕੇ ਦੀ ਨਾ ਲੱਗੇ, ਕੋਈ ਹੜਦਮ ਜਿਹੜਾ ਹੈ ਉਹ ਨਾ ਮੱਚੇ। ਔਰ ਨੋ ਵਾਟਰ ਨੋ SYL। ਔਰ ਕਿਸਾਨਾਂ 'ਚ ਤੁਹਾਨੂੰ ਨਜ਼ਰ ਆਏਗਾ ਜ਼ਿਆਦਾਤਰ ਉਹ ਕਿਸਾਨ ਨੇ ਜੋ ਪੁਰਾਣੇ ਨੇ, ਜੋ ਬਜ਼ੁਰਗ ਹੋਏ ਨੇ। ਔਰ ਕਿਸਾਨ ਹਾਲਾਂਕਿ ਕਦੇ ਬਜ਼ੁਰਗ ਨਹੀਂ ਹੁੰਦਾ, ਪਰ ਇੰਨਾ ਜ਼ਰੂਰ ਹੈ ਕਿ ਉਹਨਾਂ ਦੇ ਲਈ ਇਹ ਮਸਲਾ ਜ਼ਰੂਰ ਇੰਪੋਰਟੈਂਟ ਹੈ, ਅਹਿਮ ਮਸਲਾ ਹੈ, ਕਿਉਂਕਿ ਪੁਰਾਣਾ ਇਸ ਇਸ਼ੂ ਨੂੰ ਸਮਝਦੇ ਨੇ ਔਰ ਪੁਰਾਣਾ ਦੇਖਿਆ ਵੀ ਹੈ ਕਿ ਕਿਵੇਂ ਇਸ ਮਸਲੇ ਤੇ ਕਿਸ ਤਰੀਕੇ ਦੇ ਨਾਲ ਪੰਜਾਬ 'ਚ ਤਰਾਸਦੀ ਹੋਈ ਹੈ, ਪੰਜਾਬ ਨੇ ਕਿਸ ਤਰੀਕੇ ਦੇ ਨਾਲ ਇਸ ਮਸਲੇ ਦਾ ਵਿਰੋਧ ਕੀਤਾ ਹੈ। ਔਰ ਜਾਪ ਕਰਕੇ ਹੁਣ ਕਿਸਾਨ ਅੱਗੇ ਵਧ ਰਹੇ ਨੇ। ਹੱਥਾਂ 'ਚ ਪੱਗਾਂ ਤੇ ਤੁਹਾਨੂੰ ਨਜ਼ਰ ਆਏਗਾ ਕਿ ਕਾਲੀ ਪੱਟੀਆਂ ਬੰਨੀਆਂ ਹੋਈਆਂ ਵਿਰੋਧ ਕਰਕੇ, ਕਿ ਇਹ ਸਿੰਬੋਲਿਕ ਕਿਉਂਕਿ ਹੈ ਤਾਂ ਵਿਰੋਧ ਇਸ ਚੀਜ਼ ਦਾ, ਇਸ ਅੱਜ ਦੀ ਮੀਟਿੰਗ ਦਾ SYL ਤੇ ਗੁਰਜੋਤ ਤੋਂ ਕੀਤਾ ਜਾ ਰਿਹਾ ਹੈ। ਔਰ ਸੱਤ ਮੰਗਾਂ ਨੇ ਜਿਸ 'ਚ SYL ਦੇ ਨਾਲ ਨਾਲ ਚਾਹੇ ਉਹ Chandigarh ਦਾ ਮਸਲਾ ਹੈ, Chandigarh ਪੰਜਾਬ ਦਾ ਹੈ, ਪੰਜਾਬ ਦੇ ਪਿੰਡ ਉਜਾੜ ਕੇ Chandigarh ਬਣਿਆ ਉਹ ਮਸਲਾ ਹੈ। ਉਸ ਤੋਂ ਇਲਾਵਾ SYL ਜਿਹੜੀ ਹੈ ਉਸ ਦਾ ਵਿਰੋਧ ਹੈ। ਪੰਜਾਬ ਦੇ ਜਿਹੜੇ ਕੇਂਦਰ ਸਰਕਾਰ ਦੀ ਜਿਹੜੀ ਸਿਹਤ ਅਤੇ ਐਜੂਕੇਸ਼ਨਲ ਡਿਪਾਰਟਮੈਂਟ ਹੈ, ਉਹ ਸੇਵਾਵਾਂ ਨੇ, ਵਿੱਦਿਅਕ ਸੇਵਾਵਾਂ ਨੇ, ਉਹਨਾਂ ਮਸਲਿਆਂ ਤੇ ਕੇਂਦਰ ਦਖਲ ਨਾ ਦੇਵੇ। ਤਾਂ ਇੱਕ ਸੋਵਰਨਿਟੀ ਦੀ ਗੱਲ ਹੈਗੀ ਹੈ ਇਹਨਾਂ ਕਿਸਾਨਾਂ ਵੱਲੋਂ ਕਿ ਜਿਹੜੇ ਸਟੇਟ ਦੇ ਅਧਿਕਾਰ ਨੇ, ਫੈਡਰਲਿਜ਼ਮ ਹੈ ਸਟੇਟ ਦਾ, ਉਹ ਖਰਾਬ ਨਾ ਹੋਵੇ। ਸਟੇਟ ਦੇ ਅਧਿਕਾਰ ਜਿਹਨਾਂ ਵਿਸ਼ਿਆਂ ਤੇ ਨੇ, ਚਾਹੇ ਉਹ ਪਾਣੀ ਹੈ, ਚਾਹੇ ਸਿਹਤ ਹੈ, ਚਾਹੇ ਐਜੂਕੇਸ਼ਨ ਹੈ, ਤਾਂ ਉਸ ਦੇ ਅੰਦਰ ਕੇਂਦਰ ਦਖਲ ਨਾ ਦੇਵੇ, ਇਹ ਵੀ ਮੈਮੋਰੈਂਡਮ ਦੇ ਅੰਦਰ ਲਿਖਿਆ ਗਿਆ ਹੈ। ਔਰ ਪਾਣੀ ਦੇ ਨਾਲ ਕਿਵੇਂ ਪਾਣੀ ਪੋਲਿਊਟਿਡ ਹੈ, ਉਸ ਤੇ ਕੇਂਦਰ ਕੀ ਕਰ ਰਹੀ ਹੈ, ਉਸ ਤੇ ਕੀ ਹੱਲ ਕਰਨਾ ਚਾਹੀਦਾ, ਉਹ ਵੀ ਕੇਂਦਰ ਵੱਲੋਂ ਕੇਂਦਰ ਨੂੰ ਇੱਕ ਮੈਮੋਰੈਂਡਮ ਲਿਖ ਕੇ ਇਹਨਾਂ ਕਿਹਾ ਗਿਆ ਹੈ ਇਹਨਾਂ ਵੱਲੋਂ। ਔਰ ਖਾਸ ਕਰਕੇ ਜੋ ਫਲ, ਸਬਜ਼ੀਆਂ ਅਤੇ ਫਸਲਾਂ ਬਾਬਤ ਜਿੰਨੀ ਖਰੀਦ ਹੈ ਉਸ ਨੂੰ ਯਕੀਨੀ ਬਣਾਉਣਾ। ਮਤਲਬ ਇੱਕ ਸਾਫ਼ ਤੌਰ ਤੇ ਕਹਿ ਸਕਦੇ ਹਾਂ ਕਿ ਕਿਸਾਨਾਂ ਦੇ ਇਸ ਵਿਰੋਧ ਪ੍ਰਦਰਸ਼ਨ ਦਾ ਮਤਲਬ ਇਹੀ ਹੈ ਕਿ SYL ਦੇ ਇਲਾਵਾ ਹੋਰ ਮਸਲੇ ਬਹੁਤ ਨੇ ਜਿਨ੍ਹਾਂ ਤੇ ਕੇਂਦਰ ਨੂੰ ਉਸ ਤਰੀਕੇ ਦੇ ਨਾਲ ਸੰਜੀਦਗੀ ਦਿਖਾਣੀ ਚਾਹੀਦੀ ਹੈ, ਪਰ ਉਹ ਨਹੀਂ ਦਿਖਾਈ ਜਾ ਰਹੀ। ਚਾਹੇ ਉਹ MSP ਹੈ, ਚਾਹੇ ਉਹ ਪੋਲਿਊਟਡ ਪਾਣੀ ਹੈ, ਗੰਦਾ ਪਾਣੀ ਹੋ ਚੁੱਕਿਆ ਹੈ, ਗਰਾਊਂਡ ਵਾਟਰ ਥੱਲੇ ਜਾ ਚੁੱਕਿਆ ਹੈ, ਔਰ SYL ਦੀ ਚਾਹੇ ਉਹ ਉਸਾਰੀ ਬਾਬਤ ਹੈ, ਤਾਂ ਇਹ ਤਮਾਮ ਚੀਜ਼ਾਂ ਹੈ ਜਿਸ ਨੂੰ ਲੈ ਕੇ ਕਿਸਾਨਾਂ ਵੱਲੋਂ ਜਿਹੜਾ ਵਿਰੋਧ ਹੈ ਉਹ ਕੀਤਾ ਜਾ ਰਿਹਾ ਹੈ। ਔਰ ਤੁਹਾਨੂੰ ਨਜ਼ਰ ਆਏਗਾ ਕਿ ਧਾਰਾ 78, ਧਾਰਾ 79, 80 ਰੱਦ ਕਰੋ, ਇਹ ਵੀ ਲਿਖਿਆ ਹੈ। ਔਰ ਇਹ ਕਿਸਾਨ ਜਿਹੜੇ ਨੇ ਉਹ ਨਾਅਰੇਬਾਜ਼ੀ ਕਰਕੇ Chandigarh ਵੱਲ ਨੂੰ ਵਧ ਰਹੇ ਨੇ।
ਹੂੰ
ਗੁਰਜੋਤ।
ਬਿਲਕੁਲ ਅਮਨ, ਅਸੀਂ ਤਸਵੀਰਾਂ ਦੇਖ ਰਹੇ ਹਾਂ, ਵੱਡੀ ਗਿਣਤੀ ਦੇ ਵਿੱਚ ਕਿਸਾਨ ਨੇ ਔਰ ਕਿਸ ਤਰੀਕੇ ਦੇ ਨਾਲ ਨਾਅਰੇਬਾਜ਼ੀ ਹੋ ਰਹੀ ਹੈ। ਔਰ ਇਹ ਇੱਕ ਵੱਖਰੀ ਤਸਵੀਰ ਹੈ ਜ਼ਰੂਰ ਹੈ ਅਮਨ ਕਿ ਅੱਜ ਕਿਸਾਨੀ ਝੰਡੇ ਘੱਟ ਨਜ਼ਰ ਆ ਰਹੇ ਨੇ, ਹੱਥਾਂ ਦੇ ਵਿੱਚ ਕੇਸਰੀ ਝੰਡੇ ਸਾਨੂੰ ਜ਼ਿਆਦਾ ਨਜ਼ਰ ਆ ਰਹੇ ਨੇ। ਸ਼ਹਾਦਤ ਦਾ ਦਿਹਾੜਾ ਹੈ, ਉਸ ਦੇ ਚੱਲਦੇ ਅਸੀਂ ਕਹਿ ਸਕਦੇ ਹਾਂ ਕਿ ਅੱਜ ਇਹ ਵਿਰੋਧ ਜਿਹੜਾ ਹੈ ਇਸ ਤਰੀਕੇ ਦੇ ਨਾਲ, ਵੱਖਰੇ ਤਰੀਕੇ ਦੇ ਨਾਲ ਜਿਹੜਾ ਕੀਤਾ ਜਾ ਰਿਹਾ ਹੈ, ਸਤਨਾਮ ਵਾਹਿਗੁਰੂ ਦਾ ਜਾਪ ਹੋ ਰਿਹਾ ਹੈ। ਅਮਨ, ਜਾਣਨਾ ਚਾਹਾਂਗੇ ਕਿੱਥੇ ਬੈਰੀਕੇਟਿੰਗ ਹੈ ਪੁਲਿਸ ਦੀ, ਕਿਉਂਕਿ ਬਲਬੀਰ ਰਾਜੇਵਾਲ ਕਹਿ ਰਹੇ ਨੇ ਜਿੱਥੇ ਰੋਕਿਆ ਜਾਏਗਾ ਉੱਥੇ ਅਸੀਂ ਧਰਨਾ ਲਗਾ ਦੇਵਾਂਗੇ, ਉੱਥੇ ਹੀ ਬੈਠ ਜਾਵਾਂਗੇ। ਥੋੜੀ ਦੇਰ ਦੇ ਵਿੱਚ ਸਾਨੂੰ ਕਿੱਥੇ ਕਿਸਾਨ ਜਿਹੜੇ ਨੇ ਉਹ ਬੈਠੇ ਹੋਏ ਨਜ਼ਰ ਆਉਣਗੇ, ਇਹ ਤੌਰ ਤੋਂ ਜਾਣਨਾ ਚਾਹਾਂਗੇ।
ਦੇਖੋ, Mohali ਜਿਹੜਾ 6 ਫੇਸ ਹਸਪਤਾਲ ਹੈ, ਸਭ ਤੋਂ ਪਹਿਲੀ ਬੈਰੀਕੇਟਿੰਗ ਜਿੱਥੇ ਕਿਸਾਨ ਹੁਣ ਵੱਧ ਰਹੇ ਨੇ ਇਸ ਰੋਡ ਤੇ, ਸਭ ਤੋਂ ਪਹਿਲੀ ਬੈਰੀਕੇਟਿੰਗ ਉਸ 11 6 ਫੇਸ Mohali ਦਾ ਜਿਹੜਾ ਹਸਪਤਾਲ ਹੈ ਉਸ ਦੇ ਬਾਹਰ ਹੀ ਹੈ, ਔਰ ਉੱਥੇ ਇਹਨਾਂ ਕਿਸਾਨਾਂ ਨੂੰ ਰੋਕਿਆ ਜਾਏਗਾ।
ਹੂੰ
ਕੋਸ਼ਿਸ਼ ਪੁਲਿਸ ਦੀ ਇਹੀ ਹੈ ਕਿਉਂਕਿ ਬੈਰੀਕੇਟਿੰਗ ਉੱਥੇ ਹੈ, ਔਰ ਕਿਹਾ ਜਾਏਗਾ ਕਿ ਅੱਗੇ ਵਧਣ ਦੀ ਪਰਮਿਸ਼ਨ ਕਿਉਂਕਿ ਨਹੀਂ ਹੈ, ਔਰ ਧਾਰਾ 144 ਲਾਗੂ ਕੀਤੀ ਗਈ ਹੈ, ਪੁਲਿਸ ਬਲ ਜਿਹੜਾ ਹੈ ਉਹ ਤੈਨਾਤ ਹੈ।
ਹੂੰ
ਔਰ ਤੁਸੀਂ ਦੇਖੋ ਕਿ ਜਾਪ ਕਰਕੇ ਅੱਗੇ ਵਧ ਰਹੇ ਨੇ, ਔਰ ਇਹ ਸਭ ਤੋਂ ਪਹਿਲੀ ਬੈਰੀਕੇਟਿੰਗ Mohali 6 ਫੇਸ ਹਸਪਤਾਲ ਦੇ ਬਾਹਰ ਹੈ, ਉੱਥੇ ਹੀ ਇਹਨਾਂ ਨੂੰ ਰੋਕਿਆ ਜਾਏਗਾ। ਔਰ ਸਿੱਧੇ ਤੌਰ ਤੇ ਪੋਸੀਬਲ ਹੈ ਕਿ ਕਿਸਾਨ ਉੱਥੇ ਹੀ ਬੈਠ ਕੇ ਆਪਣਾ ਵਿਰੋਧ ਦਰਜ ਕਰਾਉਣਗੇ ਔਰ ਨਾਅਰੇਬਾਜ਼ੀ ਕਰਨਗੇ।
ਹੂੰ
ਜਾਪ ਕੀਤਾ ਜਾ ਰਿਹਾ ਕਿਉਂਕਿ, ਔਰ ਬਲਬੀਰ ਸਿੰਘ ਰਾਜੇਵਾਲ ਤੁਹਾਨੂੰ ਨਜ਼ਰ ਆਉਣਗੇ ਕਿ ਅੱਗੇ ਵਧਦੇ ਹੋਏ ਬਾਕੀ ਕਿਸਾਨ ਜਥੇਬੰਦੀਆਂ ਦੇ ਨਾਲ ਜਿਹੜਾ ਹੈ ਉਹ ਅੱਗੇ ਵਧ ਰਹੇ ਨੇ। ਔਰ ਕੋਸ਼ਿਸ਼ ਇਹ ਹੈ ਕਿ ਇਹ ਬੈਠਕ ਬਾਬਤ ਜਿਹੜਾ ਹੈ ਉਹ ਵਿਰੋਧ ਕੀਤਾ ਕਿਉਂਕਿ ਜਾ ਰਿਹਾ ਹੈ, ਤੇ ਇਸ ਬੈਠਕ ਬਾਬਤ ਜਿਹੜੀ ਟੀਮ ਆ ਰਹੀ ਹੈ ਜਾਂ ਜਿਹੜੇ ਅਫਸਰ ਇਸ ਬੈਠਕ ਦਾ ਹਿੱਸਾ ਬਣ ਰਹੇ ਨੇ, ਸਰਕਾਰ ਦੇ ਨੁਮਾਇੰਦੇ ਹਿੱਸਾ ਬਣ ਰਹੇ ਨੇ, ਤਾਂ ਉਹਨਾਂ ਤੱਕ ਇਹ ਮੈਸੇਜ ਜਾਵੇ ਔਰ ਉਹ ਆ ਕੇ ਇਹ ਕਿਸਾਨਾਂ ਦਾ ਕੰਸਰਨ ਜਿਹੜਾ ਹੈ ਉਹ ਸੁਣਨ।
ਹੂੰ ਹੂੰ
ਗੁਰਜੋਤ।
ਅਸੀਂ ਇਹ ਵੀ ਕਹਿ ਸਕਦੇ ਹਾਂ ਅਮਨ ਕਿ ਇਸ ਵਾਰ ਡਿਸਪਲਿਨ ਔਰ ਮੈਨੇਜਮੈਂਟ ਜਿਹੜੀ ਹੈ ਉਹ ਪੂਰੇ ਤਰੀਕੇ ਦੇ ਨਾਲ ਸਾਨੂੰ ਪ੍ਰਦਰਸ਼ਨ 'ਚ ਨਜ਼ਰ ਆ ਰਹੀ ਹੈ, ਕਿਉਂਕਿ ਅਸੀਂ ਬਹੁਤ ਵਾਰ ਵੇਖਿਆ ਕਿ ਕਿਵੇਂ ਕੁਝ ਸ਼ਰਾਰਤੀ ਅਨਸਰਾਂ ਨੇ ਪ੍ਰਦਰਸ਼ਨ ਦੇ ਵਿੱਚ ਆ ਕੇ ਕਈ ਵਾਰ ਹੁੜਦੰਗ ਮਚਾਇਆ ਤਾਂ ਉਸ ਦਾ ਖਮਿਆਜ਼ਾ ਵੀ ਭੁਗਤਣਾ ਪਿਆ। ਕਿਤੇ ਨਾ ਕਿਤੇ ਸਵਾਲ ਉੱਠਦੇ ਰਹੇ ਨੇ ਕਿਸਾਨੀ ਧਰਨਿਆਂ ਤੇ, ਪਰ ਅੱਜ ਅਸੀਂ ਵੇਖ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਮੈਨੇਜਮੈਂਟ ਕੀਤੀ ਹੋਈ ਹੈ। ਬਲਬੀਰ ਰਾਜੇਵਾਲ, ਹੋਰ ਜਿਹੜੇ ਸਾਰੇ ਸੀਨੀਅਰ ਆਗੂ ਨੇ, ਉਹ ਬਿਲਕੁਲ ਫਰੰਟ ਤੇ ਨੇ, ਅੱਗੇ ਚੱਲ ਰਹੇ ਨੇ, ਬਾਕੀ ਸਾਰੇ ਕਿਸਾਨ ਪਿੱਛੇ ਨੇ ਔਰ ਇਸ ਨੂੰ ਪੂਰਾ ਤਰੀਕੇ ਦੇ ਨਾਲ ਅਸੀਂ ਕਹਿ ਸਕਦੇ ਹਾਂ ਮੈਨੇਜ ਕਰਕੇ ਚੱਲਿਆ ਜਾ ਰਿਹਾ ਹੈ। ਇਹ ਵੀ ਤਸਵੀਰਾਂ ਦਿਖਾਓ ਔਰ ਜਦੋਂ ਹੀ ਬੈਰੀਕੇਟਿੰਗ ਤੁਹਾਨੂੰ ਨਜ਼ਰ ਆਏਗੀ ਆਪਣੇ ਕੈਮਰੇ ਦੇ ਜ਼ਰੀਏ, ਉੱਥੇ ਵੀ ਤਸਵੀਰ ਦਿਖਾਇਓ ਕਿਸ ਤਰੀਕੇ ਦੇ ਨਾਲ ਪ੍ਰਬੰਧ ਪੁਲਿਸ ਨੇ ਕੀਤੇ ਹੋਏ ਨੇ। ਅਮਨ।
ਬਿਲਕੁਲ, ਦੇਖੋ, ਕਿਸਾਨ ਜਿਹੜੇ ਨੇ ਆਰਗੇਨਾਈਜ਼ਡ ਤਰੀਕੇ ਦੇ ਨਾਲ ਅੱਗੇ ਵਧ ਰਹੇ ਨੇ, ਕਿਉਂਕਿ ਉਹ ਪਿਛਲਾ ਤਜਰਬਾ ਕਿਸਾਨਾਂ ਦੇ ਕੋਲ ਬਹੁਤ ਹੈ ਧਰਨੇ ਪ੍ਰਦਰਸ਼ਨਾਂ ਦਾ, ਚਾਹੇ ਉਹ ਕਿਸੇ ਮਸਲੇ ਤੇ ਹੋਵੇ, ਔਰ ਉਹ ਤਜਰਬੇ ਦੇ ਤਹਿਤ ਹੀ ਕਿਸਾਨਾਂ ਨੂੰ ਇਹ ਪਤਾ ਹੈ ਕਿ ਕਿਵੇਂ ਜਿਹੜਾ ਹੈ ਇਸ ਨੂੰ ਆਰਗੇਨਾਈਜ਼ ਕਰਨਾ ਹੈ ਤਾਂ ਕਿ ਕਾਨੂੰਨ ਵਿਵਸਥਾ ਵੀ ਖਰਾਬ ਨਾ ਹੋਵੇ, ਵਿਰੋਧ ਵੀ ਦਰਜ ਕਰਵਾਇਆ ਜਾ ਸਕੇ। ਔਰ ਇਹੀ ਕਾਰਨ ਹੈ ਕਿ ਸਿੱਧਾ Mohali ਦੇ ਉਸ ਚੌਂਕ ਤੇ ਆ ਕੇ, ਜੋ ਦਾਰਾ ਚੌਂਕ ਹੈ, ਤਾਂ ਉਸ ਚੌਂਕ ਤੇ ਆ ਕੇ Chandigarh ਵੱਲ ਨੂੰ ਕੂਚ ਕਰਨਾ, ਕਿਉਂਕਿ ਮਹਿਜ਼ 500 ਮੀਟਰ ਦੀ ਦੂਰੀ ਤੇ Chandigarh ਬਾਰਡਰ ਹੈ। ਔਰ ਜੇ ਤੁਸੀਂ ਦੇਖੋ ਵੀ ਤਾਂ ਸੈਕਟਰ 39 ਉਹ ਸੈਕਟਰ ਹੈ ਜਿੱਥੇ ਜ਼ਿਆਦਾਤਰ ਸਰਕਾਰੀ ਰਿਹਾਇਸ਼ਾਂ ਹੈ ਮੰਤਰੀਆਂ ਦੀਆਂ, ਪੰਜਾਬ ਸਰਕਾਰ ਦੇ। ਤਾਂ ਹੋਰ ਕੇਂਦਰ, ਕਿਉਂਕਿ Chandigarh 'ਚ ਐਂਟਰ ਕਰਨਾ ਤਾਂ ਯਾਨੀ ਕਿ ਕੇਂਦਰ ਖਿਲਾਫ ਪ੍ਰਦਰਸ਼ਨ ਕਰਨਾ, ਤਾਂ ਇਸੇ ਕਰਕੇ ਇਸ ਚੌਂਕ ਨੂੰ ਚੁਣਿਆ ਗਿਆ। ਔਰ ਇੱਥੋਂ ਮਹਿਜ਼ 500 ਮੀਟਰ ਦੀ ਦੂਰੀ ਤੇ ਜਦੋਂ ਪੈਦਲ ਤੁਰ ਕੇ ਜਾਣਗੇ ਔਰ ਅੱਗੇ ਬੈਰੀਕੇਡਿੰਗ ਤੇ ਰੁਕਣਗੇ, ਤਾਂ ਇਹ ਆਰਗੇਨਾਈਜ਼ ਕਰਨਾ ਵੀ ਕਿਸਾਨਾਂ ਲਈ ਜਿਹੜਾ ਹੈ ਉਹ ਆਸਾਨ ਸੀਗਾ। ਇਸੇ ਕਰਕੇ ਇਸ ਨੂੰ।